ਹਾਂਜੀ, ਅੱਜ ਸਵੇਰੇ ਸਵੇਰੇ
ਹੋਰ
ਪਲੇਟਿੰਗ ਚੱਲ ਰਹੀ, ਪਲੇਟਿੰਗ।
ਪਲੇਟਿੰਗ ਸੈੱਟ ਕਰ ਰਹੇ।
ਚੌਲ ਬਣ ਗਏ।
ਹੋਰ ਚਾਵਲ ਬਣ ਗਏ ਆ, ਲੱਸੀ ਵੀ ਰੈਡੀ ਆ, ਦਹੀਂ ਵੀ ਰੈਡੀ ਆ।
ਹਾਂਜੀ। ਸਲਾਦ ਵੀ ਰੈਡੀ, ਦਹੀਂ ਵੀ। ਹਾਂਜੀ, ਸਬਜ਼ੀਆਂ ਦੱਸੋ ਸਾਨੂੰ।
ਸਬਜ਼ੀ ਅਸੀਂ ਅੱਜ ਇੱਕ ਬਣਾਈ ਪਨੀਰ ਦੀ।
ਠੀਕ ਆ।
ਹਾਂਜੀ, ਉਹ ਮੈਂ ਡਿਸ਼ 'ਚ
ਵਾਹ ਜੀ ਵਾਹ, ਤੁਸੀਂ ਤਾਂ ਬੜੀਆਂ ਡਿਸ਼ਾਂ ਬਣਾਈ ਫਿਰਦੇ ਅੱਜ।
ਅੱਜ ਸੋ ਥੋੜੀਆਂ ਬਣਾਈਆਂ ਏ,
ਸਹੀ ਗੱਲ ਹੈ।
ਆਪਣੇ ਹਿਸਾਬ ਨਾਲ ਸੋਹਣੀਆਂ ਬਣੀਆਂ।
ਸਹੀ ਗੱਲ ਹੈ, ਆਪਣੇ ਹਿਸਾਬ ਨਾਲ ਥੋੜੀਆਂ ਵਾਕਈ। ਹਾਂ ਹਾਂ ਹਾਂ, ਚੌਲਾਂ ਦੀ ਖੁਸ਼ਬੂ ਬੜੀ ਸੋਹਣੀ ਆਉਂਦੀ ਪਈ ਨਾ।
ਖੁਸ਼ਬੂ।
ਆ ਜਾਓ YouTube family, ਤੁਸੀਂ ਵੀ ਨਾਸ਼ਤਾ ਕਰ ਲਓ।
ਸਹੀ ਗੱਲ, ਸਿੰਪਲ ਸੋਬਰ ਨਾਸ਼ਤਾ ਹੈ ਅੱਜ।
ਹਾਂਜੀ।
ਇਹ ਮੇਰਾ ਫੇਵਰਟ ਡਿਸ਼ ਆ, ਮੈਨੂੰ ਡਿਸ਼ ਮਤਲਬ ਆ ਭਾਂਡਾ ਵਾਲਾ ਤੇ ਆ ਵਾਲਾ ਮੈਨੂੰ ਬਹੁਤ ਪਸੰਦ ਆ।
ਦਹੀਂ। ਅੱਛਾ। ਠੀਕ ਆ।
ਸਟੀਲ ਦੇ ਭਾਂਡਿਆਂ 'ਚ ਮੈਨੂੰ ਸਰਵ ਕਰਨਾ ਜ਼ਿਆਦਾ ਵਧੀਆ ਲੱਗਦਾ।
ਹਾਂਜੀ।
ਤੁਸੀਂ ਅਕਸਰ ਹੀ ਵੇਖਦੇ ਹੋਗੇ ਮੈਂ ਇਹੀ ਡਿਨਰ ਸੈੱਟ ਕੱਢਦੀ ਹਾਂ।
ਇਹ ਸੋਹਣਾ ਵੀ ਲੱਗਦਾ ਹੈ ਹਨਾ, ਲਿਸ਼ਕੂ ਲਿਸ਼ਕੂ ਕਰਦਾ।
ਹੂੰ, ਇਹ ਜਦੋਂ ਹਾਂ, ਜਦੋਂ ਧੋ ਦਈਏ ਚਮਕਦੇ ਬੜੇ ਭਾਂਡੇ।
ਚਮਕਦੇ ਬੜੇ ਭਾਂਡੇ, ਸਹੀ ਗੱਲ ਹੈ, ਵਿੱਚ ਚੀਜ਼ ਪਾਈ ਵੀ ਕਿੱਡੀ ਸੋਹਣੀ ਲੱਗਦੀ ਨਾ।
ਹੂੰ, ਹਾਂ
ਨਾਲੇ ਸਾਡੀ ਇੱਧਰ ਪਲੇਟ ਵੀ ਵੇਖੋ ਕਿੰਨੇ ਵਧੀਆ ਸੋਹਣੇ ਡਿਜ਼ਾਈਨ ਦੀ ਬਣੀ ਹੋਈ ਏ। ਹਜੇ ਤਾਂ ਅਸੀਂ ਅੱਧੀਆਂ ਵਿਖਾਈਆਂ ਹੀ ਨਹੀਂ ਮੈਨੂੰ ਲੱਗਦਾ ਹਨਾ।
ਹਾਂ,
ਉਹ ਸ਼ਾਇਦ ਤੁਸੀਂ ਚੀਜ਼ਾਂ ਰੱਖੀਆਂ ਵੇਖੀਆਂ ਹੋਣਗੀਆਂ, ਪਰ ਉਦਾਂ ਨਹੀਂ ਵੇਖੀਆਂ ਹੋਣਗੀਆਂ।
ਸਹੀ ਗੱਲ।
ਬੜੇ।
ਤੁਹਾਨੂੰ ਪਤਾ ਇਹਦੇ 'ਚ ਆਪਾਂ ਸੈਲਡ ਰੱਖਦੇ ਨੇ, ਅੱਜ ਵੀ ਰੱਖਦੇ ਹਾਂ।
ਹਾਂਜੀ, ਆਹ ਵਾਲੀਆਂ ਵੇ। ਹਾਂਜੀ। ਠੀਕ ਆ। ਇਹਦੇ ਵਿੱਚ ਆਪਾਂ ਸੈਲਡ ਰੱਖ ਲੈਂਦੇ।
ਇਸ ਤਰ੍ਹਾਂ ਸਜਾ ਕੇ ਬੜਾ ਪਿਆਰਾ ਲੱਗਦਾ।
ਹਾਂਜੀ, ਬਹੁਤ ਸੋਹਣਾ। ਇਹ ਤਾਂ ਰੈਸਟੋਰੈਂਟ ਵਾਲੀ ਫੀਲ ਆਉਂਦੀ ਹੈ ਨਾ ਇਹਦੇ ਚ ਰੋਟੀ ਰੱਖੀਏ ਤੇ, ਕਿ ਜਿਵੇਂ ਉਹਨਾਂ ਨੇ ਰੈਸਟੋਰੈਂਟ ਵਿੱਚ ਨਹੀਂ ਸਜਾ ਕੇ ਰੱਖੀਆਂ ਹੁੰਦੀਆਂ।
ਹਾਂ, ਸਹੀ ਗੱਲ। ਹੂੰ, ਸਹੀ ਗੱਲ।
ਬੜੀ ਸੋਹਣੀ ਲੱਗਦੀ ਏ। ਤੇ ਆਹ ਏ ਆਪਣੀ ਰੋਟੀ ਰੱਖਣ ਵਾਲੀ।
ਹੂੰ, ਰੋਟੀ ਰੱਖਣ ਵਾਲੀ ਇਹਦੇ 'ਚ ਰੋਟੀ
ਵੇਖੋ ਕਿੰਨੀ ਸੋਹਣੀ ਬਣੀ ਹੋਈ। ਇਹਦੇ ਵਿੱਚ ਅਸੀਂ ਰੱਖ ਕੇ ਪੇਪਰ ਤੇ ਉੱਤੇ ਰੱਖਾਂਗੇ ਗਰਮ ਗਰਮ ਫੁਲਕੇ। ਤੁਸੀਂ ਵੀ ਦੱਸਿਓ ਤੁਹਾਨੂੰ ਸਾਡੇ ਬਰਤਨ ਕਿਵੇਂ ਦੇ ਲੱਗੇ। ਆ ਵੇਖੋ ਕਿੰਨੀ ਸੋਹਣੀ ਲੱਗਦੀ ਨਾ।
ਇਹ ਬਣੀ ਹੋਈ ਹੈ,
ਹਾਂਜੀ, ਏ ਫੋਰ ਐਪਲ ਵਾਲੀ ਬਣੀ ਹੋਈ ਹੈ।
ਜਾਂ ਇਹਨੂੰ ਕਹਿ ਸਕਦੇ ਤ੍ਰਿਕੋਣੀ।
ਹਾਂਜੀ। ਤੇ ਉਧਰ ਚਲੋ ਹੁਣ ਅਸੀਂ ਲਾਉਣ ਲੱਗੇ ਫੁਲਕੇ,
ਸਬਜ਼ੀ ਗਰਮ ਕਰਕੇ ਤੇ ਫੁਲਕੇ ਲਾਉਣੇ ਆ।
ਤੇ ਬਸ ਫਿਰ ਅਸੀਂ ਰੋਟੀ ਖਵਾ ਕੇ ਫਿਰ ਮਿਲਦੇ ਹਾਂ ਤੁਹਾਨੂੰ।
ਆ ਜਾਓ YouTube family, ਤੁਸੀਂ ਵੀ ਖਾਓ।
ਹਾਂਜੀ, ਆ ਜਾਓ ਗਰਮ ਗਰਮ ਫੁਲਕੇ ਖਾਓ, ਅਸੀਂ ਲਾਉਣ ਲੱਗੇ ਹਾਂ।
YouTube family, ਅੱਜ ਅਸੀਂ ਕੀ ਬਣਾ ਰਹੇ ਹਾਂ? ਅੱਜ ਅਸੀਂ ਇੱਧਰ ਦੇਖੋ, ਅੱਜ ਅਸੀਂ ਬਣਾਉਣ ਲੱਗੇ ਹਾਂ
ਅੱਧੇ ਦਾ ਮੂੰਹ ਲੱਗਦੇ
ਚੈੱਕ ਕਰੋ ਪਹਿਲਾਂ। ਇੱਧਰ ਵੇਖੋ, ਮੈਂ ਤਾਂ ਵਿਖਾਉਣ ਆਈ ਵੀ ਕਿਵੇਂ ਰੜੇ ਕਿ ਨਹੀਂ ਰੜੇ, ਤੇ ਸਾਰੇ ਮੈਨੂੰ ਚੋਰ ਪੈ ਗਏ। ਉਧਰ ਵੇਖੋ।
ਕੱਚੇ ਇਹ ਅੰਦਰੋਂ ਕੱਚੇ ਆ।
ਇਹ ਥੋੜਾ ਲਾਲ ਲਾ ਫਿਰ
ਅੰਦਰੋਂ ਭਰਾ ਕੱਚੇ ਰਹਿਣੇ।
ਹਾਂ, ਮੋਰਾਂ
ਲਾਲ ਕਰ ਲਾ ਮਾੜਾ ਜਿਹਾ।
ਕੱਦੂ ਕਿਵੇਂ?
ਨੂੰ ਚੋਰ ਪੈ ਗਏ। ਇੱਧਰ ਵੇਖ ਮੰਮੀ ਅਜੇ ਕਹਿੰਦੀ ਮੇਰੀ ਅੱਖ ਨਹੀਂ ਠੀਕ, ਤੇ ਇੱਧਰ ਵੇਖੋ ਪੁੱਠੇ ਕੰਮਾਂ ਨੂੰ ਇਹ ਸ਼ੇਰ ਆ।
ਕੱਦੂ ਕਿਵੇਂ?
ਧੋਣਾ ਸੀਗਾ ਸੀ ਕੋਫਤੇ ਵਾਲਾ।
ਤੇ ਅਸੀਂ ਕੋਫਤੇ ਲੱਗੇ ਬਣਾਉਣ। ਮੈਂ ਕਦੇ ਪਹਿਲਾਂ ਬਣਾਏ ਨਹੀਂ, ਮੈਂ ਫਸਟ ਟਾਈਮ ਟਰਾਈ ਕਰਨ ਲੱਗੀ ਤੇ ਮੈਂ ਮੰਮੀ ਤੋਂ ਰੈਸਪੀ ਲੈ ਰਹੀ ਸੀ। ਹੈ ਤਾਂ ਸੌਖਾ ਹੀ ਆ ਮਤਲਬ, ਪਰ ਮੈਂ ਕਦੇ ਬਣਾਏ ਨਹੀਂ ਸੀ, ਇਸ ਲਈ ਮੈਂ ਕਹਿੰਦੀ ਰਿਸਕ ਕੀ ਲੈਣਾ। ਚਲੋ, ਉਹ ਕਹਿ ਰਿਹਾ ਥੋੜੇ ਕੱਚੇ ਆ, ਹੋਰ ਕਰੰਚੀ ਕਰ ਦਿੰਨੇ। ਚਲੋ, ਆਹ ਤਾਂ ਹੁਣ ਬਣ ਕੇ ਫਿਰ ਗਰੇਵੀ ਬਣਾ ਕੇ ਫਿਰ ਲਾਸਟ ਦਿਖਾਵਾਂਗੇ ਤੁਹਾਨੂੰ ਅੱਜ ਫਸਟ ਟਾਈਮ ਕੀਤੇ ਕੋਫਤੇ ਰੈਡੀ ਤੇ ਕਿਸ ਤਰ੍ਹਾਂ ਬਣੇ। ਓਕੇ,
क्या बन रहा है?
ਅੱਜ ਬਣ ਰਿਹਾ ਕੋਫਤੇ ਬੱਚਾ।
कोफ्ते कोफ्ते बन रहे हैं, कोफ्ते खाएंगे आज।
ਹਿਲ ਗਿਆ ਰੇ, ਹਿਲ ਗਿਆ, ਹਿਲ ਗਿਆ, ਖੁਦ ਜੱਗਾ ਹਿਲ ਗਿਆ।
कोफ्ते खाएंगे।
ਆਏ, ਪਹਿਲਾਂ ਤਾਂ ਮੈਂ ਕੜੱਤਣ ਖਾਊਂਗੀ।
ਇਹ ਲੱਗੇ ਹੋਣੇ ਗੰਢੇ ਤੁਹਾਨੂੰ ਲਾਉਣਗੇ।
ਬਚ ਕੇ ਰਹਿਣਾ ਰੇ।
ਨਾ, ਮੈਂ ਬਚਿਆ ਹੀ ਆ। ਸੜ ਗਏ ਆ।
ਓ ਮਾਈ ਗॉड, ਦੱਸਿਆ ਨਹੀਂ। ਓ ਨੋ, ਉਹਦੇ ਵਰਗੇ ਆ, ਕੋਈ ਚੱਕਰ ਨਹੀਂ।
ਨਹੀਂ ਸੜੇ, ਨਹੀਂ ਸੜੇ, ਵਧੀਆ ਬਣੇ ਆ। ਹਾਂ, ਅਜੇ ਹੋਰ ਕਰ ਲਓ brown.
Dark brown, dark brown ਖਾਏਂਗੇ ਪੂਰੇ ਰੜ ਕੇ।
ਹੂੰ। ਨਹੀਂ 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 ਨਹੀਂ, ਨਾਟ ਸ਼ਾਹਰੁਖ ਖਾਨ, ਇਹ ਸਸਤੀ ਕਾਪੀ ਹੈ।
ਨਹੀਂ, ਮੈਂ ਤਾਂ ਓਗੀ ਬਣਦਾ ਪਿਆ, ਮੈਂ ਸ਼ਾਹਰੁਖ ਖਾਨ ਥੋੜੀ ਬਣਦਾ ਪਿਆ।
ਅੱਛਾ, ਹੋ ਗਈ। ਨਹੀਂ, ਹੋ ਗਈ ਵੀ ਨਹੀਂ ਹੈਗਾ ਫਿਰ, ਇਹ ਹੋਰ ਹੀ ਆ। ਇਹ ਦੋਵਾਂ ਚ ਘਪਲਾ ਹੋ ਗਿਆ।
ਇਹ ਓਗੀ ਦੀ ਮੰਮੀ ਆ।
ਓਗੀ ਦੀ ਮੰਮੀ, ਓਗੀ ਦੀ ਮੰਮੀ ਤਾਂ ਵੇਖੀ ਨਹੀਂ ਆਈ ਦਿਖ ਰਹੀ।
ਇਹ ਨਵਾਂ ਸੀਰੀਅਲ ਕੱਢਾਂਗੇ ਨਾ, ਓਗੀ ਦੀ ਮੰਮੀ ਆਪ ਕੀ ਕਰ ਰਹੇ ਹੋ?
ਹੂੰ। ਓਗੀ ਦੀ ਮੰਮੀ ਉਹ ਹੁੰਦੀ ਤੇ ਫਿਰ ਉਹਨੇ ਗਵਾਂਢ ਚ ਓਲੀਵੀਆ ਨਾਲ ਚੱਕਰ ਨਹੀਂ ਚਲਾਉਣਾ ਸੀਗਾ।
ਕਿੰਦੇ ਨਾਲ?
ਓਲੀਵੀਆ।
ਓਗੀ ਨੇ?
ਯੈਸ।
ਤੂੰ ਤਾਈਆਂ ਤੂੰ ਆ ਗਈ ਆ, ਤੇਰਾ ਮੈਨੂੰ ਧਿਆਨ ਰੱਖਣਾ ਪੈਣਾ ਹੈ।
ਨਾ ਨਾ, ਮੈਂ ਨਹੀਂ ਓਗੀ ਹੈਗਾ।
ਤੂੰ ਚੱਕਰ ਘੱਟ ਚਲਾਇਆ ਕਰ ਗੁਆਂਢ ਚ।
ਗੁਆਂਢ ਚ ਹੋਰ ਵੀ ਕਹੋ।
ਚੱਕੋ ਬਈ, ਹੁਣ ਆਪਾਂ ਆ ਵੀ ਪਾ ਰਹੇ ਆ ਤੇ ਤੇਲ 'ਚ ਹੱਥ ਡੁਬੋਤਾ ਇਸ। ਓ ਮਾਈ ਗॉड, ਵੈਰੀ ਡੇਂਜਰਸ। ਪਾਸੇ ਹੋ ਜਾ।
ਇਹ ਚੋਰੀ ਚੋਰੀ ਖਾ ਜਾਓ, ਗਾਲਾਂ ਪੈਣੀਆਂ ਨੇ।
ਜੇ ਤੂੰ ਖਾਦੇ ਤੇ ਮੈਂ ਛਿੱਲ ਦੂੰ ਛਿੱਲ। ਉਹਨੇ ਬਣ ਨਹੀਂ ਰਿਹਾ ਜਿੰਨੇ ਖਾ ਰਿਹਾ ਤੂੰ। ਤੂੰ ਮੇਰੇ ਤੋਂ ਲਾਹਨਤ ਤਾਂ ਪਵਾ ਕੇ ਰਹਿਣਾ
ਵੇਖ ਲਓ, ਵੇਖ ਲਓ ਵੀ ਕੀ ਆ। ਵੇਖ ਲਓ, ਆਪਾਂ ਕੱਦੂ ਵੈਸੇ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ। ਜਦੋਂ ਕੱਦੂ ਦਾ ਨਾਂ ਲੈ ਲਈਏ ਨਾ, ਉਦੋਂ ਹੁੰਦਾ ਵੀ ਭੱਜ ਹੀ ਜਾਈਏ।
ਆ। ਤੂੰ ਕਹਿਣਾ, ਮੈਂ ਹੀ ਤਾਂ ਪੂਰੇ ਰੀਝ ਨਾਲ ਖਾਈਦੇ ਆ।
ਤੇ ਅੱਜ ਵੇਖ ਲਓ, ਅੱਜ ਕੱਦੂ ਆ ਤੇ ਮੈਂ
ਫਰਾਈ ਕਰਤੇ ਤੇ ਹੁਣ ਖਾਣ ਲਈ ਲੜਦੇ।
ਹੂੰ, ਵੇਖ ਲਓ,
ਇਹੀ ਦੁਨੀਆ ਦਾ ਦਸਤੂਰ ਆ, ਬਦਾਮ ਖਾਓਗੇ ਖਵਾਵਾਂਗੇ, ਨਹੀਂ ਖਾਣੇ।
ਹਾਂ, ਨਹੀਂ ਖਾਣੇ, ਨਹੀਂ ਖਾਣੇ, ਕੀ ਕਰ ਲੋਗੇ? ਮੋਬਾਈਲ ਗਿਆ ਕੜਾਈ 'ਚ।
ਅੱਜ ਤੁਸੀਂ ਫੇਰ ਲੱਗਦਾ ਵਾਹਵਾ ਕੁਛ ਬਣਾਈ ਬੈਠੇ ਜੇ।
ਹਾਂਜੀ, ਆ ਰਾਤੀ ਬਣਾਏ ਸੀ ਕੋਫਤੇ ਕੋਮਲ, ਤੂੰ ਤਾਂ ਇੱਥੇ ਨਹੀਂ ਸੀ ਹੈਗੀ, ਚਲੀ ਗਈ ਸੀ।
ਅੱਛਾ, ਵਾਹ ਕਿੱਡੇ ਸੋਹਣੇ।
ਹੂੰ, ਇੰਨੇ ਸਵਾਦ ਬਣੇ, ਸਾਰਿਆਂ ਦੇ ਰਿਵਿਊ, ਮੈਂ ਰਿਵਿਊ ਨਹੀਂ ਲੈ ਪਾਈ ਉਦੋਂ ਮੈਂ ਰੋਟੀ ਖਾਂਦੀ ਪਈ ਸੀ, ਫੋਨ ਮੇਰੇ ਨੇੜੇ ਨਹੀਂ ਸੀ ਹੈਗਾ। ਇਹ ਬਣਾਇਆ ਰਾਇਤਾ ਕੱਦੂ ਜਿਹੜੇ ਮੇਰੇ ਨਾਨਕਿਆਂ ਤੋਂ ਆਏ।
ਹਾਂਜੀ।
ਇਹ ਅੱਜ ਮੈਂ ਬਣਾਇਆ ਪ੍ਰਸ਼ਾਦ, ਲੱਸੀ।
ਵਾਓ ਵਾਓ।
ਤੇ ਹੁਣ ਅਸੀਂ ਰੋਟੀ ਬਣਾਉਣ ਜਾ ਰਹੇ ਹਾਂ।
ਠੀਕ।
ਤੇ ਆਜੋ YouTube family, ਤੁਸੀਂ ਵੀ ਖਾ ਲਓ ਕੜਾਹ ਪ੍ਰਸ਼ਾਦ, ਕਿਹਨੂੰ ਪਸੰਦ ਆ। ਤੇ ਜ਼ਿਆਦਾ ਕੱਲ ਵਲੌਗ ਨਹੀਂ ਬਣਿਆ, ਕੁਛ ਕੱਲ ਦਾ ਕੁਛ ਅੱਜ ਦਾ, ਦੋਵਾਂ ਦਿਨਾਂ ਦਾ ਐਡਿਟ ਕਰਕੇ ਫਿਰ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਂਗੀ ਵਲੌਗ, ਜਿੰਨਾ ਕੁ ਹੋਇਆ ਕਬੂਲ ਕਰਿਓ। ਤੇ ਹੁਣ ਮੈਂ ਫੁਲਕੇ ਲਾਉਣੀ ਆ, ਥੋੜਾ ਜਿਹਾ ਮੰਮੀ ਉਹਨਾਂ ਨਾਲ ਗੱਲਾਂ ਬਾਤਾਂ 'ਚ ਮਸ਼ਰੂਫ ਰਹੀਦਾ, ਉਹਨਾਂ ਨੂੰ ਟਾਈਮ ਵੱਧ ਦੇਈਦਾ, ਇਸ ਕਰਕੇ ਵਲੌਗ ਨਹੀਂ ਬਣ ਪਾ ਰਿਹਾ।
ਹਾਂਜੀ।
ਬਾਕੀ ਚਲੋ ਆਜੋ ਬਣਾਈਏ ਰੋਟੀਆਂ ਹੁਣ।
ਹਾਂਜੀ, ਠੀਕ ਆ।
ਚੱਲ ਮਾਮੀ ਜਾਨ, ਤੈਨੂੰ ਅਸੀਂ ਆਪਦਾ ਬਾਗ ਵਿਖਾ ਕੇ ਲਿਆਉਂਦੇ ਆ।
ਚਲੋ ਚਲੋ ਬਾਹਰ।
ਚਲੋ ਵੀ ਅੱਜ ਮਾਮੀ ਨੂੰ ਵਿਖਾ ਕੇ ਲਿਆਉਣੇ ਆਪਾਂ ਆਪਦਾ ਬਾਗ।
ਬੈਕ ਸਾਈਡ।
ਹਾਂ, ਉਹ ਉੱਥੇ ਆ ਸਾਹਮਣੇ ਅਮਰੂਦ, ਬੈਕ ਸਾਈਡ ਸੰਤਰੇ ਸੁੰਤਰੇ ਲੱਗੇ ਹੋਏ।
ਹਾਂ, ਠੀਕ ਹੈ, ਲੱਗੇ ਵਾਵਾ।
ਹੂੰ, ਖਾ ਕੇ ਆਵਾਂਗੇ ਆਪਾਂ ਸਾਰੇ ਤੋੜ ਕੇ।
ਨਹੀਂ, ਅਜੇ ਤਾਂ ਅਗਲੇ ਮਹੀਨੇ ਪੱਕਣਗੇ, ਨਵੰਬਰ ਦਸੰਬਰ ਚ।
ਹੂੰ, ਹਾਂ, ਲੱਗੇ ਤਾਂ ਹੋਏ ਸੀ, ਹੁਣ ਵੇਖੋ ਜਾ ਕੇ ਵੇਖਨੇ ਕੀ ਹਾਲ ਚਾਲ ਆ।
ਸਾਡੇ ਬਹੁਤ ਲੱਗੇ।
ਫਲਾਵਰ ਵੇਖੋ, ਇਹ ਰਹੇ ਇਹ ਰਹੇ।
ਹੂੰ।
ਇਸ ਵੇਲੇ ਬਾਬਾ ਜੀ ਵੀ ਪੜ੍ਹ ਰਹੇ ਆ
ਹਾਂ, ਰਹਿ ਰਾਤ ਤੜਕੇ ਤਰੇਲ ਤੇ ਤੁਰਨ ਵਾਲਾ ਸੀਗਾ।
ਰਹਿਰਾਸ ਸਾਹਿਬ ਦਾ ਪਾਠ। ਹੂੰ, ਬਹੁਤ ਵਧੀਆ ਹੁੰਦਾ ਇੱਥੇ ਸਵੇਰੇ ਸਵੇਰੇ ਤਰੇਲ ਤਰੇਲ। ਹਾਂ, ਗੁਲਾਬ ਕਿੰਨੇ ਖਿੜੇ, ਵਾਓ।
ਉਹਨਾਂ ਦੀ ਕੰਧ ਬੰਦ ਹੋ ਗਈ।
ਕਿੰਨਾ ਉਦੋਂ ਛਾਂਗਿਆ ਸੀ ਤੇ ਵੇਖਲੋ ਫਿਰ ਕਿੰਨੇ ਗੁਲਾਬ ਲੱਗ ਗਏ।
ਹੂੰ, ਫੇਰ ਓਨੇ ਹੀ ਲੱਗ ਜਾਂਦੇ।
ਇਹ ਮੱਛਰ ਜਾਂਦੇ ਪਤਾ, ਮੌਸਮ ਠੰਡਾ।
ਇਹ ਹੈ ਵਿੱਦਿਆ ਪੜ੍ਹਾਈ ਦਾ।
ਹੂੰ।
ਆ ਇਹ ਕਿਤਾਬਾਂ 'ਚ ਰੱਖਦੇ ਹੁੰਦੇ ਸੀ।
ਆਹੋ, ਸਾਡੇ ਵੇਲੇ ਵੀ ਰੱਖਦੇ ਹੁੰਦੇ ਸੀਗੇ।
ਹਾਂ,
ਅਸੀਂ ਵੀ ਬੜੇ ਰੱਖਦੇ ਹੁੰਦੇ ਸੀ, ਖਰੇ ਪੜ੍ਹਾਈ ਆਊਗੀ, ਪਰ
ਨਹੀਂ ਆਈ
ਠੀਕ ਜਿਹਾ ਹੀ ਰਿਹਾ ਕੰਮ।
ਹੁਣ ਤਾਂ ਬਾਹਲੀ ਆਈ ਤੇ ਨਾ ਥੋੜੀ ਗਈ।
ਸਹੀ ਗੱਲ ਆ, ਵਿੱਚ ਵਿਚਾਲੇ ਜਿਹੇ ਰਹੇ।
ਵਿੱਚ ਵਿਚਾਲੇ
ਜਿਵੇਂ ਨਾ ਚੱਲੀ ਜਾਂਦਾ।
ਆ ਪਾਣੀ ਪੈਂਦਾ ਨਾ ਉੱਤੋਂ ਜਦੋਂ ਆਵੇ।
ਹੂੰ।
ਆ ਮੈਨੂੰ ਫੁੱਲ ਬੜੇ ਸੋਹਣੇ ਲੱਗਦੇ।
ਹਾਂ, ਇਹ ਬਹੁਤ ਸੋਹਣੇ ਹੁੰਦੇ ਕਲੀਆਂ ਜਿਹੀਆਂ।
ਹੂੰ,
ਹੂੰ।
ਆ ਇੱਥੇ ਅਮਰੂਦ ਆ ਇਸ ਲਾਈਨ ਤੇ।
ਸਾਰੇ
ਆਵੇ ਤੇਰੀ ਡੇਜ਼ੀ,
ਤੇ ਜੀ ਬੈਠੀ ਆ ਇੱਧਰ।
ਅੱਜ ਮਾਮੀ ਨੇ ਨਾਂ ਸਹੀ ਲਿਆ।
हाँ।
ਨਹੀਂ ਤਾਂ ਮਾਮੀ ਇੱਥੇ ਮੈਨੂੰ ਲੱਗਦਾ ਹੁਣ ਹੈ ਹੀ ਨਹੀਂ ਕੋਈ ਅਮਰੂਦ।
ਹੁਣ ਤਾਂ ਨਹੀਂ, ਜੇ ਹੋਇਆ ਤਾਂ ਖਾਣਾ ਹੋਊ ਬਸ।
ਹੂੰ
आज की हमारी harvesting देखिए, एक छोटा सा अमरूद हमें मिल ही गया।
ਹੂੰ ਥੋੜਾ ਕੱਚਾ ਸਾ ਹੈ, ਹੈ ਵੀ ਬੱਚਾ ਸਾ ਹੈ।
हाँ जी हाँ जी।
ਇੱਧਰ ਵੇਖੋ, ਸ਼ੁਕਰ ਆ ਫਾਈਨਲੀ ਇੱਧਰ ਜਿਹੜਾ ਸਾਰਾ ਘਾਹ ਕੱਟਿਆ ਗਿਆ ਤੇ ਪਹਿਲਾਂ ਨਾਲੋਂ ਸਫਾਈ ਹੋ ਚੁੱਕੀ ਆ।
ਇਹ ਕਾਹਦੇ ਲਈ, ਗੱਡੀਆਂ ਵਾਸਤੇ ਕਿ ਵੈਸੇ?
ਗੱਡੀਆਂ ਲਾ ਦਿੰਦੇ ਹੁੰਦੇ ਜਦੋਂ ਸਾਹਮਣੇ ਘੱਟ ਪੈ ਜੇ ਥਾਂ, ਫਿਰ ਇੱਧਰ ਗੱਡੀਆਂ ਲਾ ਦਿੰਦੇ। ਉਹ ਕਵਾੜ ਆ, ਉਹਨੂੰ ਇਗਨੋਰ ਕੀਤਾ ਜਾਵੇ। ਬਸ ਆਪਾਂ ਤਾਂ ਬੂਟੇ ਹੀ ਵੇਖਣੇ ਆ।
ਹਾਂ।
ਕੋਮਲ ਸੱਪ
ਨਹੀਂ ਹੈਗਾ ਐਵੇਂ ਮੈਂ।
ਨਹੀਂ ਡਰੀ, ਮੈਂ ਤਾਂ ਖੇ ਡਰਾ ਲੈਨੀ ਆ।
ਹੁਣ ਹੁਣ ਨੀ ਡਰੀ।
ਆ ਹਾ ਹਾ ਹਾ, ਆ ਲੈਮਨ ਆ ਰਿਹਾ, ਲੈਮਨ
ਇੱਧਰ ਕਾਹਦਾ ਕਮਰਾ ਬਣਾਇਆ? ਉਹ ਜਨਰੇਟਰ ਜਨਰੇਟਰ
ਵਾਓ,
ਤੋੜ ਲਿਆ। ਹੋਰ ਵੀ ਵੇਖ ਹੁਣ।
ਇੱਕ ਹੋਰ ਵੇ ਨੇ।
ਜੱਗ ਸਿਰ ਤਾਂ ਰੋਜ਼ ਸਲਾਦ ਚ ਕਰ ਕਰਕੇ ਨਾ ਪਾਉਂਦਾ, ਪਾ ਪਾ ਕੇ ਖਾਂਦਾ।
ਆ ਤਾਂ ਨਹੀਂ ਲੱਗਾ। ਜੱਗਾ ਸਿਆ
ਨਿੰਬੂ ਤਾਂ ਉਹ ਤਾਂ ਉਵੇਂ ਹੀ ਖਾ ਲੈਂਦਾ ਏ।
ਜੱਗਾ।
ਬੜੇ ਵਧੀਆ ਨੇ ਹਨਾ।
ਮਿੱਠੇ ਜਿਹੇ ਨੇ, ਜ਼ਿਆਦਾ ਨਹੀਂ ਉਹ ਖੱਟੇ ਨਹੀਂ ਹੈਗੇ। ਤੇ ਜੱਗ ਸਿਰ ਤਾਂ ਉਵੇਂ ਹੀ ਖਾ ਲੈਂਦਾ ਹੈ।
ਉਹ ਤਾਂ ਕਿੰਨੂ ਲੱਗਦੇ ਆ ਨਾ ਪਰਲੇ ਪਾਸੇ, ਉਹ ਤਾਂ ਕਿੰਨੂ ਲੱਗਦੇ।
ਆਹ ਤਾਂ ਕਿੰਨੂ ਹਨਾ,
ਵਾਓ, ਇੱਧਰ ਤਾਂ ਪੂਰੇ ਬੱਲੇ ਬੱਲੇ ਆਈ ਪਈ।
ਵਾਹਵਾ ਲੱਗੇ ਆ।
ਵਾਧੂ।
ਚੱਲ ਮੇਰਾ ਭਾਈ ਟੋਕਰਾ ਲਿਆਵਾਂ।
ਹੋਰ।
ਆਉਣੀ ਆਉਣੀ ਫਿਰ ਟੋਕਰਾ ਲੈ ਕੇ। ਥੱਲੇ ਸੱਪ। ਡਰ ਗਈ, ਡਰ ਗਈ
ਇਹ ਨਾ ਹੋਵੇ ਕਿਤੇ ਸੱਚੀ ਮੈਨੂੰ ਆ ਕੇ ਜੱਫੀ ਪਾ ਲਵੇ ਪਿੱਛੋਂ।
ਭੈਣੇ, ਵੇਖ ਕੀ
ਹਵਾ ਆਉਂਦੀ ਹੈ।
ਮੈਂ ਕਿਹਾ ਤੁਹਾਨੂੰ, ਮੈਂ ਕਿਹਾ ਹਵਾ ਆਉਂਦੀ ਤੁਹਾਨੂੰ?
ਆਂਦੀ।
ਹਾਂ, ਬਹੁਤ ਤੇਜ਼।
ਹੋਰ ਮੈਂ ਤਾਂ ਵੇ ਉੱਡਦੀ ਜਾਨੀ, ਮਾਮੀ ਤਾਂ ਬਾਈਲੋ ਹੀ ਉੱਡ ਗਈ।
ਹਾਏ ਹਾਏ, ਤੁਸੀਂ ਧਿਆਨ ਨਾਲ।
ਹੋਰ ਆਈ।
ਚੱਲ ਮੈਂ ਪਿੱਛੇ ਕਰ ਦਿੰਨੀ ਥੋੜਾ ਜਿਹਾ ਪੱਖਾ।
ਇਹ ਮੈਨੂੰ ਲੱਗਦਾ ਸਿਆਲ ਵਾਲਾ ਪੱਖਾ ਏ, ਤੂੰ ਗਰਮੀਆਂ ਚ ਲਾਈ ਬੈਠੀ ਆ।
ਹਾਂਜੀ, ਇਹ ਮੈਂ ਨਾ ਉਹੀ ਮੈਨੂੰ ਪਤਾ ਹੀ ਨਹੀਂ ਲੱਗਾ ਖਰੇ।
ਆ ਏ ਭੈਣੇ ਗਰਮੀਆਂ ਵਾਲਾ,
ਆ ਲੈ ਦੱਸ, ਇਹਨੂੰ ਤੇ
ਇਹਨੂੰ ਕਰ ਲੋ ਸਿੱਧਾ,
ਇਹ ਸਿਆਲ ਵਾਲਾ ਏ।
ਉਹ ਸਿਆਲ ਵਾਲਾ ਜਾਂ ਗਰਮੀਆਂ ਵਾਲਾ ਹੈ।
ਇਹਨੂੰ ਸਿੱਧਾ ਕਰ। ਇਹ ਕੀ ਚੱਕਰ ਹੈ?
ਇਹ ਸਾਡੇ ਵੱਲ ਪਿੱਠ ਕਰਕੇ ਖੜਾ ਏ।
ਇਹ ਕੀ ਚੱਕਰ ਆ ਵੀ ਇਹ ਗਰਮੀ ਵਾਲਾ ਹੋਰ ਪੱਖਾ, ਸਿਆਲ ਵਾਲਾ ਹੋਰ ਹੁੰਦੇ।
ਹੋਰ ਕੀ। ਤੇ ਹੋਰ ਭੈਣ ਜੀ, ਅਸੀਂ ਪਤਾ ਦੋ ਦੋ ਵੈਰਾਈਟੀਆਂ ਦੇ ਪੱਖੇ ਰੱਖਦੇ ਆ।
ਸਹੀ ਗੱਲ ਆ।
ਹੂੰ।
ਕੋਮਲ ਪੀਂਘ ਨਹੀਂ ਝੁੱਟਣੀ?
ਨੋ, ਹੁਣ ਤਾਂ ਦਰਖਤ ਵੀ ਸੌਂ ਗਏ
ਹਾਂਜੀ, ਲੈਨੇ ਝੂਟਾ।
ਮਾਮੀ ਮਾਮੀ ਤਾਂ ਡਰੀ ਜਾਂਦੀ ਆ।
ਆ। ਨਾ ਬਈ, ਆਪਾਂ ਤਾਂ ਨਹੀਂ।
ਆਪਾਂ ਕਿਹੜਾ ਦਰਖਤ ਤੇ ਪਾਈ ਆ? ਆਪਾਂ ਇਸ ਕਰਕੇ ਪਾਈ ਵੀ ਕਮਲੇ ਜਦੋਂ ਮਰਜ਼ੀ ਝੂਟ ਲੈਣ।
ਹਾਂਜੀ।
ਥੱਲੇ ਧਿਆਨ ਨਾ ਭੈਣ ਜੀ, ਸਿੱਧੀ ਨਹੀਂ ਵੇਖ ਕੇ ਥੱਲੇ ਘਾਹ ਏ।
ਕਮਲਿਆਂ ਦੇ ਕੀ ਕਮਲਿਆਂ ਦੇ ਕੀ ਟਿਕਾਣੇ, ਰੋਟੀ ਖਾ ਕੇ ਚੱਬਣ ਦਾਣੇ, ਉਹ ਗੱਲ ਆ ਨਾ।
ਹਾਂ, ਅਸੀਂ ਰੋਟੀ ਖਾ ਕੇ ਦਾਣੇ ਚੱਬਣੇ ਆ।
ਹਾਂ।
ਲੜਾਕਾ ਜਹਾਜ਼ ਆ ਗਿਆ
ਵਿੱਚ ਨਾ ਮਾਰੀ ਭਰਾਵਾ।
ਇੱਧਰ।
ਲਓ ਵੀ, ਹੁਣ ਆਪਣੇ ਮੈਮ ਝੂਟ ਰਹੇ ਨੇ ਪੀਂਘ, ਨਾਲ ਚਾਮ ਚੜੀਕਾ ਵੀ ਝੂਟੇ ਲੈਂਦੀਆਂ ਪਈਆਂ।
ਘਰ ਦੇ ਭਾਵੇਂ ਭੁੱਖੇ ਬੈਠੇ ਹੋਣ ਤੇ ਆਪਾਂ ਪੀਂਘਾਂ ਝੂਟ ਲਈਏ।
ਕੀ ਟਾਈਮ ਹੋਇਆ? ਸੱਤ ਵੱਜ ਗਏ। ਕਿਉਂਕਿ ਅੱਗੇ ਸੱਤ ਵਜੇ ਦਿਨ ਖੜਾ ਹੁੰਦਾ ਸੀਗਾ ਨਾ, ਹੁਣ ਵੇਖ ਲਓ।
ਹਾਂਜੀ, ਹੁਣ ਦਿਨ
ਹੁਣ ਵੇਖੀ ਛੇ ਵਜੇ ਛਿਪ ਜਿਆ ਕਰਨਾ ਹੌਲੀ ਹੌਲੀ।
ਹਾਂ, ਦਸ ਮਿੰਟ ਰਹਿੰਦੇ ਛੇ ਕੇ ਸੱਤ ਅੱਠ ਵਜੇ।
ਸਹੀ ਗੱਲ।
ਦਿਨੋਂ ਦਿਨ ਦਿਨ
ਸਾਢੇ ਪੰਜ ਛੇ ਵਜੇ।
ਕਿੰਨੀਆਂ ਸੋਹਣੀਆਂ ਲੱਗਦੀਆਂ ਲਾਈਟਾਂ ਜੀਆਂ ਸੜਕ ਤੇ। ਓਏ, ਦੂਰੋਂ ਹੀ ਪਤਾ ਲੱਗ ਜਾਂਦਾ ਵੀ ਸੰਦ ਆਉਂਦੇ ਪਏ ਨੇ।
ਆਪਾਂ ਬਾਹਰ ਆਏ ਤੇ ਹਵਾ ਹੀ ਰੁਕ ਗਈ ਆ।
ਨਹੀਂ, ਚੱਲਦੀ ਆ।
ਮਾੜੀ ਮਾੜੀ ਆ।
ਥੋੜੀ ਜਿਹੀ ਘਟ ਗਈ ਪਰ ਰੱਬ ਖਰੇ ਖੁਸ਼ ਨਹੀਂ ਹੋਇਆ।
ਉਹ ਜਨਤਾ ਵਾਲੀ ਆ ਗਈ।
ਕੁਛ ਤਾਂ ਕਰ ਹੈ।
ਉਹਨੇ ਜਨਤਾ ਵਾਲੀ ਆ ਗਈ ਆ। ਕਹਿੰਦੇ ਜਨਤਾ ਵਾਲੀ ਆ ਗਈ ਬਾਹਰ।
ਜਨਤਾ ਬਾਹਲੀ ਆ ਗਈ।
ਸਹੀ।
ਵਜੇ ਕਾਫੇ ਦਾ
ਤੁਸੀਂ ਕੀ ਮਾਮੀ ਜੀ ਹਾਰਵੈਸਟ ਕਰਕੇ ਲਿਆਏ?
ਮੈਂ ਲਿਆਈ ਆ ਨਿੰਬੂ,
ਨਿੰਬੂ। ਆਪਾਂ ਨਿੰਬੂ ਕਹਿੰਦੇ, ਮਾਮੇ ਨੇ
ਤੇ ਇੱਕ ਡੱਬੀ?
ਇੱਕ ਡੱਬੀ।
ਨਿੰਬੂ ਕਹਿੰਦੇ।
ਹਾਂਜੀ।
ਇਹ ਚ ਮੈਂ ਘਿਓ ਪਾਉਣਾ ਜੋਤਾਂ ਵਾਸਤੇ।
ਅੱਛਾ।
ਹਾਂ, ਬਾਬੇ ਦੇ ਲੈ ਕੇ ਜਾਣਾ।
ਠੀਕ ਆ, ਠੀਕ ਆ, ਚਲੋ ਵਧੀਆ।
ਨਹੀਂ,
ਵੇਖੀ ਕਿੰਨਾ ਸੋਹਣਾ ਲੱਗਦਾ ਇਸ ਵੇਲੇ ਦਫ਼ਤਰ।
ਹੂੰ, ਪੂਰਾ ਵਧੀਆ।
ਰਿਸ਼ਕਦਾ
ਲਾਈਟਾਂ ਪਤਾ ਨਹੀਂ ਕਿੱਥੋਂ ਜਗਦੀਆਂ
ਲਿਸ਼ਕੂ ਲਿਸ਼ਕੂ ਕਰਦਾ।
ਸਾਰੇ ਹੀ ਕਰਦਾ ਮੇਰੇ One two three ਕਰ।
ਇੱਧਰ ਬਾਬਾ ਜੀ।
ਹੈ।
ਚੱਲ ਹੁਣ ਬੰਦ ਕਰ ਦੇ ਤੇ ਇੱਧਰ ਮੈਂ ਬੰਦ ਕਰ ਦੇ।
ਵਾਓ, ਵੇਖੋ ਕਿੰਨਾ ਸੋਹਣਾ ਲੱਗਦਾ ਆਫਿਸ ਤਾਂ ਪੂਰਾ ਜਗ।
ਸਾਡਾ ਬਾਬਾ ਹਮੇਸ਼ਾ ਹੀ ਚੱਲਦਾ ਰਹਿੰਦਾ।
ਇਹ 'ਚ ਸਾਰੇ ਚੁਪਹਿਰਾ ਹੀ ਕੱਟਿਆ ਜਾਂਦਾ ਰੋਜ਼ ਡੇਲੀ।
ਹਾਂਜੀ,
ਹਾਂ, ਸਹੀ ਗੱਲ ਹੈ।
ਸਹੀ ਗੱਲ,
ਸਾਰੇ ਦਿਨ ਚੁਪਹਿਰੇ ਹੋਈ ਜਾਂਦਾ।
ਹਾਂ।
ਪੂਰਾ ਵਧੀਆ।
ਹਾਂ, ਬਾਬਾ ਦੀਪ ਸਿੰਘ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਲਓ ਜੀ।